ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਆਓ Japji Sahib arth bodh ਸਰਵਣ ਕਰੀਏ। ਗੁਰੂ ਨਾਨਕ ਪਾਤਸ਼ਾਹ ਇਹ ਨਹੀਂ ਚਾਹੁੰਦੇ ਕਿ ਮੇਰਾ ਸਿੱਖ ਕੇਵਲ ਆਪਣੀ ਕੰਫਰਟ ਜ਼ੋਨ ਦੇ ਅੰਦਰ ਰਹਿੰਦੇ ਹੋਏ ਬਹੁਤ ਹੀ ਈਜ਼ੀਨੈਸ ਦੇ ਨਾਲ ਆਪਣੀ ਜੀਵਨ ਨੂੰ ਜਿਹੜਾ ਹੈ ਉਹ ਜੀਏ। ਗੁਰੂ ਪਾਤਸ਼ਾਹ ਬਲਕਿ ਇਹ ਚਾਹੁੰਦੇ ਨੇ ਕਿ ਮੇਰਾ ਜਿਹੜਾ ਸਿੱਖ ਹੈ ਉਹ ਬਹੁਤ ਹੀ ਸਰਲਤਾ ਦੇ ਨਾਲ, ਭਾਵ ਕਿ ਸਿੰਪਲੀਸਿਟੀ ਦੇ ਨਾਲ ਆਪਣੇ ਜੀਵਨ ਨੂੰ ਸਫਲ ਕਰੇ। ਇਹ ਜੋ ਮਨੁੱਖੀ ਜੀਵਨ ਮਿਲਿਆ ਹੈ ਨਾ, ਇਹ ਉਸ ਪਰਮਾਤਮਾ ਨੇ ਸਾਨੂੰ ਵਾਹਿਗੁਰੂ ਜੀ ਬਹੁਤ ਸੋਚ ਸਮਝ ਕੇ ਇੱਕ ਭਰੋਸਾ ਕਰਕੇ ਦਿੱਤਾ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਜਿਸਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹੋ। ਗੁਰੂ ਕੇ ਪਿਆਰਿਓ, ਉਦਾਂ ਤੇ ਅਸੀਂ ਇਹ ਗੱਲ ਕਹਿੰਦੇ ਆ ਕਿ ਸਭ ਤੋਂ ਖੁਸ਼ਕਿਸਮਤ ਇਨਸਾਨ ਉਹ ਹੈਗਾ ਆ ਜਿਹਦੇ ਕੋਲ ਕਹਿ ਲਓ ਦੁਨਿਆਵੀ ਸੁੱਖ ਹੈਗੇ ਨੇ, ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਮਨੁੱਖ ਦੇ ਅੰਦਰੋਂ ਇਹ ਗੱਲ ਨਿਕਲਦੀ ਹੈ ਕਿ ਮੈਂ ਪਰਮਾਤਮਾ ਦੀ ਗੱਲ ਕਰਾਂ, ਮੈਂ ਪਰਮਾਤਮਾ ਬਾਰੇ ਸੋਚਾਂ, ਮੈਂ ਉਸ ਵਾਹਿਗੁਰੂ ਨੂੰ ਹਰ ਕਿਸੇ ਵਿੱਚ ਦੇਖਾਂ, ਜੋ ਉਹਨੇ ਦਿੱਤਾ ਉਹਦਾ ਸ਼ੁਕਰ ਮਨਾਵਾਂ, ਭਾਵ ਉਸ ਦੇ ਸਦਕੇ ਹੋ ਜਾਵਾਂ ਤੇ ਉਹਦੇ ਗੁਣ ਗਾਣੇ ਸ਼ੁਰੂ ਕਰ ਦੇ, ਉਹ ਫਿਰ ਆਮ ਨਹੀਂ ਹੁੰਦਾ। ਮਹਾਰਾਜ ਕਹਿੰਦੇ ਨੇ ਭਾਵੇਂ ਉਹ ਦੇਖਣ ਦੇ ਵਿੱਚ ਆਮ ਲੱਗੇ, ਆ ਭਾਵੇਂ ਦੇਖਣ ਦੇ ਵਿੱਚ ਉਹ ਗਰੀਬ ਲੱਗੇ, ਭਾਵੇਂ ਉਹ ਲੱਗੇ ਇਹਦੇ ਕੋਲ ਕੋਈ ਗਿਆਨ ਨਹੀਂ, ਕੋਈ ਕਲਾ ਨਹੀਂ, ਪਰ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੁੰਦਾ ਹੈ। ਭਾਵ ਉਹਦੇ ਕੋਲ ਜੋ ਅਮੀਰੀ ਹੈ, ਜੋ ਉਹਦੇ ਕੋਲ ਵਾਹਿਗੁਰੂ ਜੀ ਬਰਕਤ ਹੈ, ਜੋ ਉਹਦੇ ਕੋਲ ਮਹਾਰਾਜ ਕਹਿੰਦੇ ਨੇ ਸਾਰੀ ਦੁਨੀਆ ਤੋਂ ਵੱਡੀ ਵਾਹਿਗੁਰੂ ਜੀ ਸ਼ਖਸੀਅਤ ਬਣੀ ਹੋਈ ਹੈ, ਉਹ ਕਿਸੇ ਆਮ ਦੁਨਿਆਵੀ ਕਿੱਡਾ ਵੀ ਵੱਡਾ ਬੰਦਾ ਕਿਉਂ ਨਾ ਹੋਏ, ਤਾਕਤਵਰ ਹੋਏ, ਗੁਣਾਂ ਵਾਲਾ ਹੋਏ, ਪਾਤਸ਼ਾਹ ਕਹਿਲਾਂਦਾ ਹੋਏ, ਮਹਾਰਾਜ ਕਹਿੰਦੇ ਉਹ ਪਾਤਸ਼ਾਹਾਂ ਤੋਂ ਵੀ ਵੱਡਾ ਜਾਣਿਆ ਜਾਂਦਾ ਆ। ਕਿਹਦੇ ਕੋਲ? ਜਿਹਦੇ ਹਿਰਦੇ ਦੇ ਵਿੱਚ ਵਾਹਿਗੁਰੂ ਦੇ ਪ੍ਰਤੀ ਪ੍ਰੇਮ ਆ ਜਾਂਦਾ ਹੈ ਔਰ ਵਾਹਿਗੁਰੂ ਦੀ ਯਾਦ ਚੱਲ ਪੈਂਦੀ ਹੈ। ਸੋ ਇੰਨੀ ਮਹਾਨਤਾ ਹੈ ਜਪ ਦੀ, ਇੰਨੀ ਮਹਾਨਤਾ ਹੈ ਸਿਮਰਨ ਦੀ, ਇੰਨੀ ਮਹਾਨਤਾ ਹੈ ਪਰਮਾਤਮਾ ਦੇ ਗੁਣ ਗਾਉਣ ਦੀ। ਸੋ ਅਗਰ ਤੁਸੀਂ ਵੀ ਪਰਮਾਤਮਾ ਦੇ ਗੁਣ ਗਾਉਂਦੇ ਹੋ, ਸੁਣਦੇ ਹੋ, ਉਹਦੇ ਨਾਲ ਪਿਆਰ ਕਰਦੇ ਹੋ, ਤੇ ਆਪਣੇ ਆਪ ਨੂੰ ਵਾਹਿਗੁਰੂ ਜੀ ਕਦੇ ਵੀ ਛੋਟਾ ਨਹੀਂ ਸਮਝਣਾ ਇਸ ਮਾਇਨੇ 'ਚ ਕਿ ਮੇਰੇ ਕੋਲ ਪੈਸੇ ਨਹੀਂ ਨੇ ਜਾਂ ਮੈਂ ਇੰਨਾ ਸੁੰਦਰ ਨਹੀਂ ਆ ਬਾਹਰੋਂ, ਜਾਂ ਉਹ ਦੁਨਿਆਵੀ ਸੁੱਖ ਜੋ ਦੁਨੀਆ ਕੋਲ ਨੇ ਮੇਰੇ ਕੋਲ ਨਹੀਂ ਨੇ। ਅਗਰ ਆਪ ਜੀ ਕੋਲ ਪਰਮਾਤਮਾ ਦੀ ਯਾਦ ਹੈ, ਉਹਦਾ ਪਿਆਰ ਹੈ, ਉਹਦੇ ਗੁਣ ਗਾਉਣ ਨੂੰ ਜੀ ਕਰਦਾ ਹੈ, ਉਸ ਦੇ ਬਾਰੇ ਸਤਸੰਗ ਦੇ ਵਿੱਚ ਬੈਠ ਕੇ ਹੋਰ ਉਹਦੀ ਗੱਲ ਸੁਣਨ ਨੂੰ ਜੀ ਕਰਦਾ ਹੈ, ਪਰਮਾਤਮਾ ਦੀ ਖੇਡ ਕੁਦਰਤ ਚ ਅੱਛੀ ਲੱਗਦੀ ਆ, ਚੰਗੇ ਕਰਮ ਕਰਨ ਨੂੰ ਜੀ ਕਰਦਾ ਹੈ, ਸੇਵਾ ਭਾਵ ਰੱਖਦੇ ਹੋ, ਦੁਨੀਆ ਤੋਂ ਨਹੀਂ ਦਾਤਾਰ ਤੇ ਭਰੋਸਾ ਰੱਖਦੇ ਹੋ, ਤੇ ਇਹ ਗੱਲ ਮੰਨ ਕੇ ਚੱਲੋ ਕਿ ਤੁਸੀਂ ਉਸ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਹੋ ਔਰ ਤੁਹਾਨੂੰ ਬਹੁਤ ਵੱਡਮੁੱਲੀ ਦਾਤ ਮਿਲੀ ਹੋਈ ਹੈ। ਸੋ ਕੋਈ ਗੱਲ ਅਗਰ ਗੁਰਮਤਿ ਤੋਂ ਬਾਹਰ ਕਹੀ ਹੋਈ ਤੇ ਵਾਹਿਗੁਰੂ ਜੀ ਮੁਆਫ ਕਰ ਦੇਣਾ। ਆਓ ਆਪਣੇ ਜੀਵਨ ਨੂੰ ਬਹੁਤ ਸਰਲਤਾ ਦੇ ਨਾਲ ਵਾਹਿਗੁਰੂ ਜੀ ਕੇਵਲ ਜੀਣਾ ਨਹੀਂ, ਉਹਨੂੰ ਸਫਲ ਕਰਨਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।